ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Dhillon boutique ਤੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਤੁਹਾਡੇ ਲਈ ਆਪਾਂ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋਹਣੇ ਸੋਹਣੇ ਰੰਗ, ਕਲਰ, ਡਿਜ਼ਾਈਨ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਘੱਗਰਿਆਂ ਵਾਲੀ ਵੀਡੀਓ ਵੀ ਜੋ ਤੁਹਾਨੂੰ ਕਿਹਾ ਸੀਗਾ ਉਹ ਲੈ ਕੇ ਆਏ ਹਾਂ, ਠੀਕ ਹੈ ਜੀ। ਆਜੋ, ਲਓ ਜੀ, ਇਹ ਵਾਲਾ ਪਹਿਲਾ ਗਾ ਬਲੈਕ ਕਲਰ ਦਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਆ ਤੇ ਇਹ ਵਾਲਾ ਜਿਹੜਾ ਹੈਗਾ ਇਹਦਾ ਦੁਪੱਟਾ ਗਾ, ਠੀਕ ਹੈ ਜੀ। ਫੋਰ ਸਾਈਡ ਦੁਪੱਟੇ ਤੇ ਲੇਸ ਦਿੱਤੀ ਗਈ ਆ ਤੇ ਨਾਲ ਸਟਾਰ ਦਿੱਤੇ ਗਏ ਆ। ਇਸ ਤਰ੍ਹਾਂ ਪੰਜ ਰੰਗ ਨੇ ਇਹਨਾਂ ਦੇ ਵਿੱਚ, ਪੰਜੋ ਰੰਗ ਤੇ ਅਲੱਗ-ਅਲੱਗ ਡਿਜ਼ਾਈਨ ਆ, ਠੀਕ ਹੈ ਜੀ। ਆਹ ਦੇਖੋ ਜੀ, ਇੱਕ ਇਹ ਵਾਲਾ ਆ ਗਿਆ ਪੀਕੌਕ ਸ਼ੇਡ, ਠੀਕ ਹੈ ਜੀ। ਪੀਕੌਕ ਸ਼ੇਡ ਤੇ ਉੱਪਰ ਇਹ ਵਾਲਾ ਵਰਕ ਹੈ, ਡਿਜ਼ਾਈਨ, ਤੇ ਇਹ ਦੁਪੱਟੇ ਦੇ ਨਾਲ ਇਹ ਵਾਲੀ ਲੇਸ ਦੇ ਕੇ ਇਦਾਂ ਡਿਜ਼ਾਈਨ ਦਿੱਤਾ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਹੀ ਸੋਹਣੇ ਬਣਾਏ ਹੋਏ ਨੇ। ਥਰਡ ਆ ਗਿਆ ਜੀ ਆਪਣਾ ਇਹ ਵਾਲਾ ਫਰੋਜ਼ੀ ਕਲਰ ਦਾ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਪਤਾਸੇ ਜਿਹੇ ਲਾ ਕੇ ਫਿਨਿਸ਼ਿੰਗ ਦਿੱਤੀ ਗਈ ਆ। ਇਹ ਚਾਰੋਂ ਕੋਰਨਰ ਤੇ ਵੀ ਲਾਏ ਆ ਤੇ ਸੈਂਟਰ 'ਚ ਵੀ ਲਾਏ ਹੋਏ ਆ, ਠੀਕ ਹੈ ਜੀ। ਇਹ ਵਾਲਾ ਆ ਗਿਆ ਜੀ ਪੰਜਵਾਂ ਆਪਣਾ ਪਿੰਕ ਸ਼ੇਡ। ਇਹਨਾਂ ਨੂੰ ਇਸ ਤਰ੍ਹਾਂ ਲਟਕਣ ਵੀ ਦਿੱਤੇ ਜਾਣਗੇ ਜੀ, ਠੀਕ ਹੈ ਜੀ। ਇਹਨੂੰ ਵੱਡੇ ਛੋਟੇ ਪਤਾਸੇ ਲਾ ਕੇ ਆਪਾਂ ਤਿਆਰ ਕੀਤਾ ਤੇ ਇਹਦਾ ਜਿਹੜਾ ਦੁਪੱਟਾ ਇਸ ਤਰ੍ਹਾਂ ਇਹਦੇ ਪੱਲਿਆਂ ਤੇ ਲਾਏ ਹੋਏ ਨੇ ਪਤਾਸੇ, ਠੀਕ ਹੈ ਜੀ, ਵੱਡੇ ਛੋਟੇ। ਫੋਰ ਸਾਈਡ ਲੈਸ ਪੰਜਾਂ ਨਾਲ ਹੀ ਆਊਗੀ, ਠੀਕ ਹੈ ਜੀ। ਓਕੇ, ਇੱਕ ਰਹਿ ਗਿਆ ਜੀ ਯੈਲੋ ਕਲਰ ਦਾ। ਆ ਲਓ ਜੀ, ਇਹ ਵਾਲਾ ਯੈਲੋ ਕਲਰ ਦਾ, ਇਹ ਥੋੜ੍ਹੀ ਜਿਹੀ ਲੇਸ ਲੱਗਦੀ ਹੈ ਤੇ ਇਹ ਵਾਲੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹਦੇ ਵੀ ਵਿੱਚ ਦੁਪੱਟੇ ਦੇ ਜਿਹੜੇ ਹੈਗੇ ਨੇ ਉਹ ਸਟਾਰ ਲਾਏ ਹੋਏ ਨੇ, ਠੀਕ ਹੈ ਜੀ। ਲਓ ਜੀ, ਆਪਾਂ ਇਹ ਵਾਲੇ ਜਿਹੜੇ ਹੈਗੇ ਆ ਜੀ ਪਸ਼ਮੀਨੇ ਦੇ ਸੂਟ ਲੈ ਕੇ ਆਂਦੇ ਆ, ਠੀਕ ਹੈ ਜੀ। ਤੁਸੀਂ ਕੋਈ ਵੀ ਕਲਰ ਦੱਸ ਸਕਦੇ ਹੋ, ਕੋਈ ਵੀ ਕਲਰ ਆਪਣੀ ਮਰਜ਼ੀ ਦੇ ਅਕੋਰਡਿੰਗ ਕਰਵਾ ਸਕਦੇ ਹੋ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਦੂਸਰੀਆਂ ਭੈਣਾਂ ਤੱਕ ਵੀ ਆਪਣੀ ਵੀਡੀਓ ਜਾ ਸਕੇ ਤੇ ਉਹ ਵੀ ਆਪਣੇ ਮਨਪਸੰਦ ਦੇ ਜਿਹੜੇ ਸੂਟ ਤਿਆਰ ਕਰਾ ਸਕਣ, ਠੀਕ ਹੈ ਜੀ।
ਬਹੁਤ ਹੀ ਸੋਹਣੇ ਸੋਹਣੇ ਕਲਰ ਨੇ। ਕੌਫੀ ਹੋ ਗਿਆ, ਜਿਵੇਂ ਹੋ ਗਿਆ, ਸਕਿਨ ਹੋ ਗਿਆ, ਗਾਜਰੀ ਹੋ ਗਿਆ, ਡਾਰਕ ਮਹਿੰਦੀ, ਪਰਪਲ, ਠੀਕ ਹੈ ਜੀ। ਇਸ ਤਰ੍ਹਾਂ ਦੇ ਸਾਰੇ ਕਲਰ ਨੇ। ਬਾਕੀ ਕਲਰ ਚਾਰਟ ਤੋਂ ਤੁਸੀਂ ਕੋਈ ਵੀ ਤਰ੍ਹਾਂ ਦਾ ਹੈ ਨਾ ਜਿਹੜਾ ਹੈਗਾ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਹ ਲਓ ਜੀ, ਇੱਕ ਇਹ ਵਾਲਾ ਸੂਟ ਹੈ ਜਿਹੜਾ ਇਹ ਆਰੀ ਵਰਕ ਦਾ, ਠੀਕ ਹੈ ਜੀ। ਇਹ ਫਰੰਟ ਸਾਈਡ ਤੇ, ਇਹ ਵਾਲੀ ਜਿਹੜੀ ਹੈਗੀ ਆ ਬੈਕ ਸਾਈਡ ਤੇ, ਠੀਕ ਹੈ ਜੀ। ਇਹ ਵਾਲਾ ਨਾਲ ਆ ਗਿਆ ਪੌਂਚਾ, ਸਲਵਾਰ ਦੀ ਮੂਹਰੀ ਤੇ ਵਰਕ ਦਿੱਤਾ ਗਿਆ, ਠੀਕ ਹੈ। ਤੇ ਨਾਲ ਹੀ ਇਹਦੀਆਂ ਇਸ ਤਰ੍ਹਾਂ ਇਹ ਵਾਲੀਆਂ ਜਿਹੜੀਆਂ ਹੈਗੀਆਂ ਨੇ ਬਾਜੂ ਤੇ ਵਰਕ ਹੈ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਆਰੀ ਵਰਕ ਨਾਲ ਇਹ ਸਾਰਾ ਸੂਟ ਤਿਆਰ ਕੀਤਾ ਗਿਆ। ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇੱਕ ਇਹ ਵਾਲਾ ਪਸ਼ਮੀਨੇ ਦੇ ਉੱਪਰ ਕੀਤਾ ਗਿਆ, ਠੀਕ ਹੈ ਜੀ। ਸੈਂਟਰ ਵੇਲਾਂ ਜਾਂਦੀਆਂ ਨੇ, ਠੀਕ ਹੈ ਜੀ। ਫਿਨਿਸ਼ਿੰਗ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਫੁੱਲੀ ਫਿਨਿਸ਼ਿੰਗ ਦੇ ਨਾਲ ਸੈਂਟਰ ਵੇਲਾਂ ਤੇ ਇਹਦੇ ਬਾਹਾਂ ਤੇ ਕੀਤਾ ਗਿਆ, ਠੀਕ ਹੈ ਜੀ। ਨਾਲ ਹੀ ਕਸਟਮਰ ਨੇ ਇਹ ਵਾਲਾ ਜਿਹੜਾ ਹੈਗਾ ਇਹ ਬਾਹਾਂ ਤੇ ਕੀਤਾ ਗਿਆ ਹੈਗਾ। ਬਹੁਤ ਹੀ ਸੋਹਣੀਆਂ ਲੱਗਦੀਆਂ ਨੇ ਇਹ ਵਾਲੀਆਂ ਵੇਲਾਂ। ਇੱਕ ਇਹ ਵਾਲਾ ਹੈਗਾ ਜੀ ਕਰੇਪ ਦੇ ਉੱਪਰ ਕੀਤਾ ਗਿਆ। ਆਪਣੇ ਸੂਟਾਂ ਨੂੰ ਫਿਨਿਸ਼ਿੰਗ ਦੇਣ ਵਾਲੀ ਪਈ ਹੈ ਜੀ, ਕਸਟਮਰ ਨੇ ਲੈ ਕੇ ਜਾਣੇ ਸੀ। ਆਹ ਦੇਖੋ ਜੀ, ਇਹ ਵੀ ਸ਼ੇਪ ਦਾ ਗਲਾ ਬਣਿਆ ਹੋਇਆ, ਠੀਕ ਹੈ ਜੀ। ਸ਼ਾਰਟ ਸ਼ਰਟ ਦਾ ਇਹ ਇਹ ਵਾਲਾ ਘੇਰੇ ਤੇ ਕੀਤਾ ਗਿਆ ਵਰਕ। ਇਹਦੇ ਨਾਲ ਕਲੀਆਂ ਵਾਲਾ ਘੱਗਰਾ ਬਣੂਗਾ, ਠੀਕ ਹੈ ਜੀ। ਕਲੀਆਂ ਪਾ ਕੇ ਨਾਲ ਹੀ ਲੇਸ ਦੇ ਕੇ ਬਣੂਗਾ, ਠੀਕ ਹੈ ਜੀ। ਲਓ ਜੀ, ਗੁੜੀਆ ਲੈ ਕੇ ਆਈ ਹੈ, ਕਹਿੰਦੀ ਇਹ ਵਾਲੇ ਦਿਖਾਏ ਨਹੀਂ ਆਪਾਂ। ਇਹ ਵਾਲੇ ਜਿਹੜੇ ਹੈਗੇ ਨੇ ਯੈਲੋ ਕਲਰ ਦੇ ਘੱਗਰੇ ਦੇ ਲਟਕਣ ਨੇ, ਇਹ ਵਾਲੇ ਦਿੱਤੇ ਜਾਣਗੇ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਟਾਈ ਡਾਈ ਸੂਟ ਦੇ ਨਾਲ ਹੈਗਾ ਜੀ ਵਰਕ। ਆਹ ਦੇਖੋ ਜੀ, ਇਹ ਵਰਕ ਹੈਗਾ ਜਿਹੜਾ ਇਹ ਬਾਹਾਂ ਦੇ ਉੱਪਰ ਆਊਗਾ ਦੋਨੋਂ, ਸੇਮ ਹੀ ਇਦਾਂ ਹੀ ਘੇਰੇ ਦੇ ਉੱਪਰ ਕੀਤਾ ਗਿਆ। ਆ ਲਓ ਜੀ, ਠੀਕ ਹੈ ਜੀ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਲੱਗਦਾ ਤੇ ਬਹੁਤ ਹੀ ਡਿਮਾਂਡ ਦੇ ਵਿੱਚ ਹੈ ਇਹ ਵਾਲਾ ਵਰਕ। ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਜਿਹੜੇ ਇਹ ਵਾਲੇ ਆਪਾਂ ਸੂਟ ਲੈ ਕੇ ਆਏ ਆ, ਇਹਨਾਂ ਸੂਟਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ। ਤਾਂ ਜਿੰਨੇ ਵੀ ਸਟਾ ਸਾਰੇ ਸੂਟ ਸੀਗੇ ਉਹ ਵਾਲੇ ਆਪਾਂ ਲੈ ਆਏ, ਠੀਕ ਹੈ ਜੀ। ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਚੂਜ਼ ਕਰ ਸਕਦੇ ਹੋ, ਠੀਕ ਹੈ ਜੀ। ਇਹ ਪਿਸਤਾ ਜਿਹਾ ਆ ਗਿਆ, ਤਾਂ ਇਹ ਸਕਾਈ ਆ ਗਿਆ, ਇਹ ਸਕਿਨ ਪਰਪਲ 'ਚ ਆ ਗਿਆ, ਥੋੜ੍ਹਾ ਜਿਹਾ ਲਾਈਟ ਪਰਪਲ, ਇਹ ਵੀ ਪਿਸਤਾ ਜਿਹਾ ਆ ਗਿਆ।
ਜਿਹੜਾ ਸੂਟ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਪਾਇਆ ਸੀ ਵਰਕ ਕਰਕੇ, ਬਹੁਤ ਹੀ ਮੇਰੀਆਂ ਭੈਣਾਂ ਨੇ ਉਹ ਪਸੰਦ ਕੀਤਾ, ਠੀਕ ਹੈ ਜੀ। ਤਾਂ ਤੁਸੀਂ ਸੇਮ ਵੇਲ ਕਰਵਾ ਸਕਦੇ ਹੋ, ਕੋਈ ਇਹ ਨਹੀਂ ਹੁੰਦਾ ਜੀ ਵੀ ਉਹ ਵਾਲੇ ਕਲਰ ਤੇ ਹੀ ਕਰਵਾਉਣਾ, ਸੇਮ ਡਿਜ਼ਾਈਨ ਕਰਵਾਉਣਾ, ਸੇਮ ਡਿਜ਼ਾਈਨ ਹੋਰ ਕਲਰ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ, ਤੇ ਹੋਰ ਡਿਜ਼ਾਈਨ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਵੀ ਜਰੀ ਯੂਜ਼ ਕਿੱਦਾਂ ਕਰ ਸਕਦੇ ਹਾਂ ਆਪਾਂ, ਤਾਂ ਲਓ ਜੀ, ਇਹ ਵੀ ਤੁਹਾਡੇ ਲਈ ਆਪਾਂ ਜਰੀ ਪਾ ਕੇ ਤੁਹਾਨੂੰ ਦਿਖਾਈ ਹੋਈ ਆ। ਜਰੀ ਮੈਂ ਹਮੇਸ਼ਾ ਇੱਥੇ ਹੀ ਰੱਖਦੀ ਹਾਂ, ਠੀਕ ਹੈ ਜੀ, ਕਿਉਂਕਿ ਜਿਹੜੀ ਆਪਾਂ ਰੀਲ ਇੱਥੇ ਪਾਉਂਦੇ ਹਾਂ ਜਾਂ ਇੱਥੇ ਪਾਉਂਦੇ ਹਾਂ, ਉਹ ਰੀਲ ਹੁੰਦੀ ਹੈ ਹੈਵੀ, ਤਾਂ ਉਹ ਚੱਲਣ 'ਚ ਬੜੀ ਦਿੱਕਤ ਹੁੰਦੀ ਆ, ਠੀਕ ਹੈ ਜੀ। ਤੇ ਇਹ ਜਰੀ ਇੱਥੋਂ ਆਪਾਂ ਰੱਖ ਕੇ, ਠੀਕ ਹੈ, ਕੋਨ ਤੇ ਇੱਥੋਂ ਦੀ ਲਿਜਾ ਕੇ ਐਵੇਂ ਸਿੰਪਲੀ ਇੱਥੋਂ ਦੀ ਇਹ ਵਾਲਾ ਜ਼ਰੂਰ ਲਗਾ ਲਓ ਜੀ, ਕਿਉਂਕਿ ਥੋੜਾ ਟਾਈਮ ਛੇ ਕੁ ਮਹੀਨੇ ਮਸ਼ੀਨ ਮਸਾਂ ਹੀ ਛੇ ਕੁ ਮਹੀਨੇ ਸਹੀ ਚੱਲਦੀ ਹੈ ਜੀ। ਉਸ ਤੋਂ ਬਾਅਦ ਜਿਹੜੀ ਮਸ਼ੀਨ ਆ ਉਹ ਧਾਗਾ ਲੂਜ਼ ਕਰਨ ਲੱਗ ਜਾਂਦੀ ਆ, ਜਿੰਨਾ ਮਰਜ਼ੀ ਜ਼ੋਰ ਲਾ ਲਓ ਸਹੀ ਨਹੀਂ ਚੱਲਦੀ ਜੀ। ਤਾਂ ਆਪਾਂ ਨੂੰ ਇਹ ਵਾਲਾ ਜਿਹੜਾ ਸਿਸਟਮ ਹੈਗਾ ਇਹ ਲਾਉਣਾ ਹੀ ਪੈਣਾ। ਇਹ ਫੈਵੀਕਵਿਕ ਦੇ ਨਾਲ ਲੱਗ ਜੂਗਾ ਜੀ। ਕੋਈ ਤਾਂ ਸ਼ਾਇਦ ਮਸ਼ੀਨਾਂ ਜਿਹੜੀਆਂ ਠੀਕ ਕਰਦੇ ਆ ਜੀ ਉਹਨਾਂ ਕੋਲ ਹੀ ਆਸਾਨੀ ਨਾਲ ਮਿਲ ਜੂਗਾ, ਕੋਈ ਨੱਬੇ ਦਾ ਦੇ ਦਿੰਦਾ ਜੀ ਇਹ ਵਾਲਾ ਸਿਸਟਮ, ਕੋਈ ਸੌ ਦਾ ਦੇ ਦਿੰਦਾ, ਠੀਕ ਹੈ। ਆਪਾਂ ਨੂੰ ਇਹ ਸੌ ਦੇ ਵਿੱਚ ਪਿਆ ਸੀਗਾ, ਠੀਕ ਹੈ, ਇੱਕ ਆਪਾਂ ਦੋਨੋਂ ਹੀ ਮਸ਼ੀਨਾਂ ਤੇ ਲਾਇਆ ਹੋਇਆ, ਠੀਕ ਹੈ ਜੀ। ਇਹ ਮੇਰੀਆਂ ਭੈਣਾਂ ਕਹਿਣਗੀਆਂ ਵੀ ਇਹ ਕਿਉਂ ਖੋਲ੍ਹਿਆ ਹੋਇਆ, ਇਹਦੇ ਵਿੱਚ ਜਦੋਂ ਜਰੀ ਚਲਾਉਂਦੇ ਥੋੜ੍ਹੀ ਬਹੁਤੀ ਕਿਤੇ ਅੜ ਜਾਂਦੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਸੌਖਾ ਰਹਿੰਦਾ, ਤਾਂ ਲਈ ਮੈਂ ਇਹ ਖੋਲ੍ਹਿਆ ਹੋਇਆ, ਠੀਕ ਹੈ। ਇੱਥੋਂ ਦੀ ਧਾਗਾ ਲਾ ਕੇ ਐਵੇਂ ਇੱਥੋਂ ਦੀ ਪਾ ਕੇ ਇੱਥੋਂ ਦੀ ਸਿੰਪਲੀ ਆਪਾਂ ਜਰੀ ਚਲਾ ਸਕਦੇ ਹਾਂ। ਮੈਂ ਹਰੇਕ ਸੂਟ ਦੇ ਉੱਪਰ ਜਰੀ ਲਾਉਂਦੀ ਹਾਂ ਜੀ, ਹਰ ਇੱਕ ਸੂਟ ਤੇ ਜਰੀ ਟੋਟਲੀ ਸਾਰੇ ਜਰੀ ਨਾਲ ਵੀ ਹੀ ਕੱਢੇ ਹੋਏ ਆ, ਤਾਂ ਕੋਈ ਦਿੱਕਤ ਨਹੀਂ ਆਉਂਦੀ ਜੀ, ਠੀਕ ਹੈ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤਾਂ ਇੱਕ ਜਦੋਂ ਜਰੀ ਵਾਰ-ਵਾਰ ਟੁੱਟਦੀ ਆ, ਤੁਸੀਂ ਇਸ ਜਰੀ ਨੂੰ ਇਸ ਤਰ੍ਹਾਂ ਫੋਰ ਸਾਈਡ ਆਇਲਿੰਗ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਸੌਫਟ ਹੋ ਜਾਂਦੀ ਹੈ ਜਰੀ, ਟੁੱਟੂਗੀ ਨਹੀਂ, ਠੀਕ ਹੈ ਜੀ। ਤਾਂ ਤੁਸੀਂ ਵੀ ਜਿਹੜੇ ਵੀ ਕਲਰ ਤੇ ਸੂਟ ਤੇ ਕਿਸੇ ਵੀ ਸਟੱਫ ਤੇ ਵਰਕ ਕਰਵਾਉਣਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਤੁਹਾਡਾ ਆਰਡਰ ਤਾਂ ਹੀ ਬੁੱਕ ਕੀਤਾ ਜਾਊਗਾ ਜੇ ਹਾਫ ਪੇਮੈਂਟ ਸਾਨੂੰ ਆਊਗੀ, ਠੀਕ ਹੈ ਜੀ। ਸਾਰਾ ਕਨਫਰਮ ਕਰਕੇ ਵੀ ਕਿਹੜਾ ਕਲਰ ਆ, ਕਿਹੜਾ ਡਿਜ਼ਾਈਨ ਹੈ, ਕਿੰਨੇ ਦਾ ਪਊਗਾ, ਕਿਹੜੇ ਸਟੱਫ ਤੇ ਕਰਾਉਣਾ, ਉਸ ਦੇ ਅਕੋਰਡਿੰਗ ਹੀ ਪ੍ਰਾਈਜ਼ ਆਪਾਂ ਇਹ ਤਾਂ ਇਸ ਤਾਂ ਨਹੀਂ ਦੱਸ ਸਕਦੇ ਜੀ, ਕਿਉਂਕਿ ਅਲੱਗ-ਅਲੱਗ ਪ੍ਰਾਈਜ਼ ਹੁੰਦਾ ਹਰ ਇੱਕ ਸੂਟ ਦਾ, ਹਰ ਇੱਕ ਸਟੱਫ ਦਾ, ਠੀਕ ਹੈ ਜੀ। ਡਿਜ਼ਾਈਨ ਦਾ ਇੱਕ ਪ੍ਰਾਈਜ਼ ਹੋ ਸਕਦਾ, ਠੀਕ ਹੈ ਜੀ, ਬਟ ਜਦੋਂ ਕਸਟਮਰ ਉਹਨੂੰ ਕਲਰ ਹੋਰ ਕਰਵਾਉਂਦਾ, ਮਤਲਬ ਸਟੱਫ ਹੋਰ ਕਰਵਾਉਂਦਾ ਜਾਂ ਡਿਜ਼ਾਈਨ ਦੇ ਵਿੱਚ ਵਾਧ ਘਾਟ ਹੁੰਦੀ ਆ, ਉਹਦੇ ਅਕੋਰਡਿੰਗ ਫਿਰ ਜਿਹੜਾ ਪ੍ਰਾਈਜ਼ ਦਾ ਵਾਧਾ ਘਾਟਾ ਹੋ ਜਾਂਦਾ, ਠੀਕ ਹੈ ਜੀ। ਤੇ ਤੁਸੀਂ ਇਹ ਵੀ ਕਨਫਰਮ ਕਰਨਾ, ਜਦੋਂ ਵੀ ਤੁਸੀਂ WhatsApp number ਤੇ ਮੈਸੇਜ ਕਰੋਗੇ ਤਾਂ ਇਹ ਕਨਫਰਮ ਜ਼ਰੂਰ ਕਰਨਾ ਵੀ ਤੁਸੀਂ ਜਿੱਪ ਲਗਾਉਣੀ ਆ ਜਾਂ ਨਹੀਂ ਲਗਾਉਣੀ, ਜਿਨ੍ਹਾਂ ਨੇ ਸਟਿਚ ਕਰਵਾਉਣੇ ਨੇ ਮੇਰੀਆਂ ਭੈਣਾਂ ਨੇ, ਠੀਕ ਹੈ ਬਈ।
ਤੇ ਪਾਈਪਿੰਗ ਲਵਾਉਣੀ ਹੈ ਜਾਂ ਨਹੀਂ ਲਵਾਉਣੀ, ਦੁਪੱਟਾ ਲਾਉਣਾ ਜਾਂ ਨਹੀਂ ਲਾਉਣਾ, ਕਿਹੜਾ ਲਾਉਣਾ ਕਿਹੜਾ ਨਹੀਂ ਲਾਉਣਾ ਦੁਪੱਟਾ, ਉਹ ਜ਼ਰੂਰ ਤੁਸੀਂ ਕਨਫਰਮ ਕਰਿਆ ਕਰੋ। ਲੇਸ ਲਗਾਉਣੀ ਹੈ ਦੁਪੱਟੇ 'ਤੇ ਜਾਂ ਨਹੀਂ ਲਗਾਉਣੀ, ਠੀਕ ਹੈ। ਤੁਸੀਂ ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ, ਸਟਿਚ ਕਰਕੇ ਵੀ ਮੰਗਵਾ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਸਾਰੇ ਤਰ੍ਹਾਂ ਦੇ ਮਤਲਬ ਹੈਂਡ ਵਰਕ, ਆਰੀ ਵਰਕ, ਪੇਂਟ, ਸਾਰੇ ਤਰ੍ਹਾਂ ਦਾ ਹੀ ਵਰਕ ਹੈ ਜਿਹੜਾ ਅਵੇਲੇਬਲ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਸਾਰਾ ਕੰਮ ਕਰਕੇ ਦੇਵਾਂਗੇ, ਕਿਸੇ ਤਰ੍ਹਾਂ ਵੀ ਤੁਸੀਂ ਕੰਮ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਕਲਰ ਡਿਜ਼ਾਈਨ ਵਧੀਆ ਲੱਗੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨਵੇਂ ਜੇ ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਤੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।